ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਆਸਟ੍ਰੇਲੀਆ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵਿਦੇਸ਼ੀ ਕਾਮਿਆਂ ਨੇ ਰੋਸ ਪ੍ਰਦਰਸ਼ਨ ਕੀਤੇ ਨੇ। ਵੱਖ-ਵੱਖ ਥਾਵਾਂ ਦੇ ਉੱਤੇ ਸਰਕਾਰ ਦੇ ਖਿਲਾਫ, ਨੀਤੀਆਂ ਦੇ ਖਿਲਾਫ ਰੋਸ ਮੁਜ਼ਾਹਰੇ ਕੀਤੇ ਗਏ ਨੇ। ਸਰਕਾਰ ਦੀਆਂ ਜਿਹੜੀਆਂ ਇਮੀਗ੍ਰੇਸ਼ਨ ਸੰਬੰਧੀ ਨੀਤੀਆਂ ਨੇ, ਉਹਨਾਂ ਦੇ ਵਿੱਚ ਤਬਦੀਲੀ ਕੀਤੀ ਜਾਵੇ ਤਾਂ ਜੋ ਕੰਮਕਾਜ ਕਿਸੇ ਦਾ ਵੀ ਪ੍ਰਭਾਵਿਤ ਨਾ ਹੋਵੇ।
ਕਿ ਲੋਕ ਵੱਖ-ਵੱਖ ਦੇਸ਼ਾਂ 'ਚ ਇਹ ਮਹਿਸੂਸ ਕਰਨ ਲੱਗ ਪਏ ਆ ਕਿ ਬਾਹਰ ਦੇ ਲੋਕ ਉੱਥੇ ਆ ਕੇ ਉਹਨਾਂ ਦੇ ਵਿੱਚ ਇੰਟਰਫੀਅਰ ਕਰ ਰਹੇ, ਉਹਨਾਂ ਦੇ ਰੁਜ਼ਗਾਰ ਦੇ ਵਿੱਚ ਹੈ, ਉਹਨਾਂ ਦੇ ਇਨਫਰਾਸਟ੍ਰਕਚਰ ਦੇ ਵਿੱਚ ਹੈ, ਉਹਨਾਂ ਦੇ ਐਜੂਕੇਸ਼ਨ ਦੇ ਵਿੱਚ ਹੈ। ਉਹਨਾਂ ਨੂੰ ਲੱਗਦਾ ਕਿ ਸਾਡਾ ਸ਼ਾਇਦ ਕਲਚਰ ਵੀ ਇਹਦੇ ਨਾਲ ਬਦਲ ਜਾਏਗਾ। ਪੰਜਾਬ ਦੇ ਵਿੱਚ ਸਾਡੇ ਬਹੁਤ ਸਾਰੇ ਜਿਹੜੇ ਬਿਹਾਰ ਤੋਂ ਤੇ ਯੂਪੀ ਤੋਂ ਲੋਕ ਰੁਜ਼ਗਾਰ ਦੀ ਭਾਲ ਵਿੱਚ ਇੱਥੇ ਆਏ ਸੀਗੇ, ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਆਉਣੇ ਸ਼ੁਰੂ ਹੋਏ ਸੀਗੇ, ਤਾਂ ਉਹਨਾਂ ਨੇ ਇੱਥੇ ਘਰ ਵੀ ਬਣਾ ਲਏ, ਜਾਇਦਾਦਾਂ ਵੀ ਖਰੀਦ ਲਈਆਂ।
ਹੂੰ ਹੂੰ
ਜਿਹੜੇ ਲੋਕਲ ਲੇਬਰ ਹੈ ਉਹ ਵੀ ਇਹ ਮਹਿਸੂਸ ਕਰਦੀ ਹੈ ਕਿ ਸਾਡੇ ਥਾਂ ਤੇ ਇਹਨਾਂ ਨੇ ਆ ਕੇ ਸਾਡਾ ਰੁਜ਼ਗਾਰ ਮਾਰ ਦਿੱਤਾ, ਔਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਵੀ ਨੇ।
ਹੂੰ
ਜਿਹੜੇ ਬਾਹਰੋਂ ਆਉਂਦੇ ਨੇ ਲੋਕ, ਉਹਨਾਂ ਨੂੰ ਪੰਜਾਬ ਦੇ ਵਿੱਚ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਬਿਲਕੁਲ ਬਰਾਬਰ ਦੀਆਂ ਸਥਿਤੀਆਂ ਜਿਹੜੀਆਂ ਨੇ ਉਹ ਆਸਟ੍ਰੇਲੀਆ ਦੇ ਵਿੱਚ ਵੀ ਹੈ, ਉਹ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਬਾਕੀ ਦੇਸ਼ਾਂ ਵਿੱਚ ਵੀ ਫੀਲ ਕੀਤਾ ਜਾ ਰਿਹਾ।
ਹੂੰ
ਔਰ ਆਸਟ੍ਰੇਲੀਆ ਕਿਉਂਕਿ ਬਹੁਤ ਛੋਟਾ ਜਿਹਾ ਦੇਸ਼ ਹੈ, ਇਹ ਆਸਟ੍ਰੇਲੀਆ ਬੜੀ ਪਲੈਨਿੰਗ ਨਾਲ ਚੱਲਦਾ ਪਿਆ, ਔਰ ਸਾਡੇ ਇੱਥੇ ਵਾਂਗੂ ਨਹੀਂ ਜਿਵੇਂ ਸਾਡੇ ਦੇਸ਼ ਵਿੱਚ ਜਾਂ ਪਾਰਟਿਕੂਲਰਲੀ ਪੰਜਾਬ 'ਚ ਕਹੀਏ ਕਿ ਜਿਹਦਾ ਮੂੰਹ ਚੁੱਕਿਆ ਉਹਨੇ ਚੁੱਕ ਕੇ ਕਲੋਨੀ ਬਣਾਉਣੀ ਸ਼ੁਰੂ ਕਰਤੀ, ਜਿਹਨੇ ਦਿਲ ਕੀਤਾ ਜਿੱਥੇ ਮਰਜ਼ੀ ਘਰ ਬਣਾਤਾ।
ਹੂੰ ਨਿਯਮ ਬਦਲ ਰਹੇ ਨੇ, ਖਾਸ ਕਰ ਇਮੀਗ੍ਰੇਸ਼ਨ ਨੀਤੀਆਂ ਬਦਲੀਆਂ ਜਾ ਰਹੀਆਂ ਨੇ। ਪਿੱਛੇ ਜਿਹੇ ਭਾਰਤ ਦੇ ਵਿੱਚ ਵੀ ਇੱਕ ਨਵਾਂ ਬਿੱਲ ਲਿਆਂਦਾ ਗਿਆ, ਜਿਹਦੇ ਵਿੱਚ ਜੇ ਕੋ ਕੋਈ ਵਿਅਕਤੀ ਇਲੀਗਲ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਆਉਂਦਾ ਰਹਿੰਦਾ ਤਾਂ ਉਹਦੇ ਉੱਤੇ ਕਾਰਵਾਈ ਦਾ ਪ੍ਰਾਵਧਾਨ ਰੱਖਿਆ ਗਿਆ, ਸਖਤ ਸਜ਼ਾਵਾਂ ਦੀ ਗੱਲ ਕੀਤੀ ਗਈ। ਉਸੇ ਤਰ੍ਹਾਂ ਹੀ ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਜੋ ਇੱਕ ਤਰੀਕੇ ਨਾਲ ਕਹਿ ਸਕਦੇ ਹੁੰਦੇ ਆ ਕਿ ਮਨ ਭਾਉਂਦੇ ਤੇ ਪਹੁੰਚ ਵਾਲੇ ਸਥਾਨ ਨੇ ਪੰਜਾਬੀਆਂ ਵਾਸਤੇ, ਭਾਰਤੀਆਂ ਵਾਸਤੇ, ਤਾਂ ਉੱਥੇ ਵੀ ਹੁਣ ਨਿਯਮਾਂ ਦੇ ਵਿੱਚ ਬਦਲਾਅ ਕੀਤੇ ਜਾ ਰਹੇ ਨੇ। ਅਮਰੀਕਾ ਦੇ ਡਿਪੋਰਟੇਸ਼ਨ ਦੇ ਮਾਮਲੇ ਆਪਾਂ ਲਗਾਤਾਰ ਦੇਖ ਹੀ ਚੁੱਕੇ ਹਾਂ, ਕੈਨੇਡਾ ਦੀ ਸਖਤੀ ਵੀ ਦੇਖੀ ਹੈ, ਉੱਥੇ ਕੰਮਕਾਜ ਦੀ ਤਲਾਸ਼ ਦੇ ਵਿੱਚ ਕਿਵੇਂ ਨੌਜਵਾਨ ਲਾਈਨਾਂ 'ਚ, ਕਤਾਰਾਂ 'ਚ ਲੱਗਦੇ ਨੇ, ਉਹ ਵੀ ਆਪਾਂ ਦੇਖਿਆ ਹੀ ਹੈ। ਤੇ ਹੁਣ ਆਸਟ੍ਰੇਲੀਆ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵਿਦੇਸ਼ੀ ਕਾਮਿਆਂ ਨੇ ਰੋਸ ਪ੍ਰਦਰਸ਼ਨ ਕੀਤੇ ਨੇ। ਵੱਖ-ਵੱਖ ਥਾਵਾਂ ਦੇ ਉੱਤੇ ਸਰਕਾਰ ਦੇ ਖਿਲਾਫ, ਨੀਤੀਆਂ ਦੇ ਖਿਲਾਫ ਰੋਸ ਮੁਜ਼ਾਹਰੇ ਕੀਤੇ ਗਏ ਨੇ। ਕਹਿੰਦੇ ਜੀ ਸਰਕਾਰ ਦੀਆਂ ਜਿਹੜੀਆਂ ਇਮੀਗ੍ਰੇਸ਼ਨ ਸੰਬੰਧੀ ਨੀਤੀਆਂ ਨੇ ਉਹਨਾਂ ਦੇ ਵਿੱਚ ਤਬਦੀਲੀ ਕੀਤੀ ਜਾਵੇ ਤਾਂ ਜੋ ਕੰਮਕਾਜ ਕਿਸੇ ਦਾ ਵੀ ਪ੍ਰਭਾਵਿਤ ਨਾ ਹੋਵੇ। ਤੇ ਕੁਝ ਕੁ ਜਿਹੜੇ ਸ਼ਹਿਰ ਨੇ ਉਹਨਾਂ ਤੋਂ ਇਹ ਵੀ ਰਿਪੋਰਟਾਂ ਨੇ, ਜਿਵੇਂ ਐਡੀਲੇਡ ਹੋ ਗਿਆ, ਮੈਲਬਰਨ ਹੋ ਗਿਆ, ਉਹਦੇ ਵਿੱਚ ਕੁਝ ਇੱਕਾ ਦੁੱਕਾ ਥਾਵਾਂ ਦੇ ਉੱਤੇ ਝੜਪਾਂ ਵਗੈਰਾ ਵੀ ਹੋਈਆਂ ਨੇ। ਮਾਰਚ ਫਾਰ ਆਸਟ੍ਰੇਲੀਆ ਦੇ ਬੈਨਰ ਹੇਠ ਇਹ ਸਾਰਾ ਕੁਝ ਕੀਤਾ ਗਿਆ ਹੈ ਜੀ।
ਇਹ ਪੂਰੇ ਵਿਸ਼ਵ ਦਾ ਹੀ ਇੱਕ ਅਸੀਂ ਕਹਿ ਸਕਦੇ ਹਾਂ ਕਿ ਇੱਕ ਵਰਤਾਰਾ ਬਣ ਗਿਆ ਹੋਇਆ ਕਿ ਲੋਕ ਵੱਖ-ਵੱਖ ਦੇਸ਼ਾਂ 'ਚ ਇਹ ਮਹਿਸੂਸ ਕਰਨ ਲੱਗ ਪਏ ਆ ਕਿ ਬਾਹਰ ਦੇ ਲੋਕ ਉੱਥੇ ਆ ਕੇ ਉਹਨਾਂ ਦੇ ਵਿੱਚ ਇੰਟਰਫੀਅਰ ਕਰ ਰਹੇ, ਉਹਨਾਂ ਦੇ ਰੁਜ਼ਗਾਰ ਦੇ ਵਿੱਚ ਹੈ, ਉਹਨਾਂ ਦੇ ਇਨਫਰਾਸਟ੍ਰਕਚਰ ਦੇ ਵਿੱਚ ਹੈ, ਉਹਨਾਂ ਦੇ ਐਜੂਕੇਸ਼ਨ ਦੇ ਵਿੱਚ ਹੈ। ਉਹਨਾਂ ਨੂੰ ਲੱਗਦਾ ਕਿ ਸਾਡਾ ਸ਼ਾਇਦ ਕਲਚਰ ਵੀ ਇਹਦੇ ਨਾਲ ਬਦਲ ਜਾਏਗਾ। ਧਰਮਿੰਦਰ ਜੀ, ਇਹ ਤੁਸੀਂ ਦੇਖੋ, ਆਪਾਂ ਬਹੁਤ ਦੂਰ ਨਹੀਂ ਜਾਂਦੇ, ਆਪਾਂ ਪੰਜਾਬ ਦੀ ਹੀ ਗੱਲ ਕਰਦੇ ਹਾਂ।
ਹੂੰ ਜੀ, ਹੂੰ
ਪੰਜਾਬ ਦੇ ਵਿੱਚ ਸਾਡੇ ਬਹੁਤ ਸਾਰੇ ਜਿਹੜੇ ਬਿਹਾਰ ਤੋਂ ਤੇ ਯੂਪੀ ਤੋਂ ਲੋਕ ਰੁਜ਼ਗਾਰ ਦੀ ਭਾਲ ਵਿੱਚ ਇੱਥੇ ਆਏ ਸੀਗੇ, ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਆਉਣੇ ਸ਼ੁਰੂ ਹੋਏ ਸੀਗੇ।
ਹੂੰ
ਤਾਂ ਉਹਨਾਂ ਨੇ ਇੱਥੇ ਘਰ ਵੀ ਬਣਾ ਲਏ, ਜਾਇਦਾਦਾਂ ਵੀ ਖਰੀਦ ਲਈਆਂ, ਔਰ ਹੁਣ ਉਹ ਮਹਿਸੂਸ ਕਰਨ ਲੱਗ ਪਏ ਦੂਸਰੇ ਲੋਕ ਜਿਹੜੇ ਲੋਕਲ ਨੇ, ਔਰ ਉਹਦਾ ਤੁਸੀਂ ਵਿਰੋਧ ਵੇਖਿਆ ਕਿੰਨਾ ਨਿਕਲ ਕੇ ਆਉਂਦਾ, ਕਿਉਂਕਿ ਕਲਚਰਲ ਸੱਭਿਆਚਾਰਕ ਟਕਰਾਓ ਵੀ ਹੁੰਦੇ ਆ।
ਹੂੰ ਹੂੰ ਹੂੰ
ਔਰ ਦੂਸਰੀ ਤੌਰ ਤੇ ਜਿਹੜੇ ਲੋਕਲ ਲੇਬਰ ਹੈ ਉਹ ਵੀ ਇਹ ਮਹਿਸੂਸ ਕਰਦੀ ਹੈ ਕਿ ਸਾਡੇ ਥਾਂ ਤੇ ਇਹਨਾਂ ਨੇ ਆ ਕੇ ਸਾਡਾ ਰੁਜ਼ਗਾਰ ਮਾਰ ਦਿੱਤਾ, ਔਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਵੀ ਨੇ।
ਹੂੰ
ਔਰ ਸੱਭਿਆਚਾਰਕ ਤੌਰ ਤੇ ਵੀ ਹੁੰਦਾ ਕਿ ਜਿੱਥੇ ਲੋਕ ਰਹਿਣਾ ਸ਼ੁਰੂ ਕਰਦੇ ਆ ਉੱਥੇ ਪਰਿਵਾਰਾਂ ਦਾ ਇੱਕ ਦੂਜੇ ਨਾਲ ਮਿਲਣਾ, ਨੌਜਵਾਨਾਂ ਦਾ, ਲੜਕੇ ਲੜਕੀਆਂ ਦਾ ਮਿਲਣਾ, ਫਿਰ ਉਹਦੇ ਵਿੱਚੋਂ ਬੜਾ ਕੁਝ ਨਿਕਲਦਾ। ਔਰ ਪੰਜਾਬ ਦੇ ਵਿੱਚ ਇਹ ਮੰਗ ਵੀ ਚੱਲੀ ਹੈ, ਸੁਖਪਾਲ ਖਹਿਰਾ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਗੱਲ ਉਠਾਈ ਕਿ ਜਿਹੜੇ ਬਾਹਰੋਂ ਆਉਂਦੇ ਨੇ ਲੋਕ, ਉਹਨਾਂ ਨੂੰ ਪੰਜਾਬ ਦੇ ਵਿੱਚ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ।
ਹੂੰ
ਫਿਰ ਉਹਨਾਂ ਸੁਖਬੀਰ ਬਾਦਲ ਹੋਣੀ ਵੀ ਕਹਿ ਰਹੇ ਆ ਕਿ ਜਦੋਂ ਸਾਡੀ ਸਰਕਾਰ ਆਊਗੀ ਅਸੀਂ ਇਹੋ ਜਿਹਾ ਕਾਨੂੰਨ ਪਾਸ ਕਰਾਂਗੇ। ਸੋ ਬਿਲਕੁਲ ਸੇਮ, ਬਿਲਕੁਲ ਬਰਾਬਰ ਦੀਆਂ ਸਥਿਤੀਆਂ ਜਿਹੜੀਆਂ ਨੇ ਉਹ ਆਸਟ੍ਰੇਲੀਆ ਦੇ ਵਿੱਚ ਵੀ ਹੈ, ਉਹ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਬਾਕੀ ਦੇਸ਼ਾਂ ਵਿੱਚ ਵੀ ਫੀਲ ਕੀਤਾ ਜਾ ਰਿਹਾ।
ਹੂੰ
ਔਰ ਆਸਟ੍ਰੇਲੀਆ ਕਿਉਂਕਿ ਬਹੁਤ ਛੋਟਾ ਜਿਹਾ ਦੇਸ਼ ਹੈ ਇਹ, ਹਾਲਾਂਕਿ ਇਹਦੀ ਆਬਾਦੀ ਸਾਡੇ ਪੰਜਾਬ ਤੋਂ ਵੀ ਘੱਟ ਹੈ, ਉਂਝ ਮੁਲਕ ਜਿਹੜਾ ਖੇਤਰਫਲ ਦੇ ਤੌਰ ਤੇ ਬਹੁਤ ਵੱਡਾ ਤੇ ਉਹਦੇ ਕੋਲੇ ਹਾਲੇ ਐਕਸਪੈਂਸ਼ਨ ਕਰਨ ਦੀ ਇੰਨੀ ਕਪੈਸਿਟੀ ਹੈ, ਇੰਨਾ ਸਕੋਪ ਹੈ ਉੱਥੇ ਕਿ ਉਹ ਉੱਥੇ ਘੱਟੋ ਘੱਟ ਵੀ ਦਸ ਕਰੋੜ ਲੋਕੀ ਉੱਥੇ ਹੋਰ ਪਹੁੰਚ ਸਕਦੇ ਆ, ਕਿਉਂਕਿ ਉਹਦੇ ਕੋਲੇ ਇਲਾਕਾ ਬਹੁਤ ਵੱਡਾ।
ਹੂੰ ਜੀ,
ਡਿਵੈਲਪ ਆਸਟ੍ਰੇਲੀਆ ਜਿਹੜਾ ਉਹ ਤੁਸੀਂ ਦੇਖੋ ਕਿ ਜਦੋਂ ਅਸੀਂ ਉਹਨੂੰ ਨਾਰਥ ਵਿੱਚੋਂ ਵੇਖਦੇ ਹਾਂ ਤਾਂ ਨਾਰਥ ਸਾਊਥ ਵੇਲਜ਼ ਤੋਂ ਲੈ ਕੇ ਫਿਰ ਸਿਡਨੀ ਹੈ, ਫਿਰ ਕੈਨਬਰਾ ਹੈ, ਫਿਰ ਥੱਲੇ ਜਿਹੜਾ ਉਹ ਮੈਲਬੌਰਨ ਆ ਜਾਂਦਾ, ਫਿਰ ਇੱਧਰਲੇ ਈਸਟ ਵਾਲੇ ਪਾਸੇ ਜਿਹੜਾ ਉਹ ਪਰਥ ਆ ਜਾਂਦਾ। ਸੋ ਇਹ ਕੁਝ ਦੇਸ਼ ਸ਼ਹਿਰ ਨੇ ਉੱਥੇ ਜਿਹੜੇ ਮਹੱਤਵਪੂਰਨ ਸ਼ਹਿਰ ਨੇ, ਲੇਕਿਨ ਬਾਕੀ ਸਾਰਾ ਆਸਟ੍ਰੇਲੀਆ ਹਾਲੇ ਐਕਸਪਲੋਰ ਕਰਨ ਵਾਲਾ ਪਿਆ, ਜੰਗਲ ਹੀ ਜੰਗਲ ਹੈ ਉੱਥੇ।
ਹੂੰ
ਔਰ ਉੱਥੇ ਆਉਣ ਵਾਲੇ ਸਮੇਂ ਵਿੱਚ ਵੱਡਾ ਜਿਹੜਾ ਅਸੀਂ ਜਿਹੜਾ ਵਿਕਾਸ ਵੇਖਾਂਗੇ, ਕਿਉਂਕਿ ਆਸਟ੍ਰੇਲੀਆ ਬੜੀ ਪਲੈਨਿੰਗ ਨਾਲ ਚੱਲਦਾ ਪਿਆ ਔਰ ਸਾਡੇ ਇੱਥੇ ਵਾਂਗੂ ਨਹੀਂ ਜਿਵੇਂ ਸਾਡੇ ਦੇਸ਼ ਵਿੱਚ ਜਾਂ ਪਾਰਟਿਕੂਲਰਲੀ ਪੰਜਾਬ 'ਚ ਕਹੀਏ ਕਿ ਜਿਹਦਾ ਮੂੰਹ ਚੁੱਕਿਆ ਉਹਨੇ ਚੁੱਕ ਕੇ ਕਲੋਨੀ ਬਣਾਉਣੀ ਸ਼ੁਰੂ ਕਰਤੀ, ਜਿਹਨੇ ਦਿਲ ਕੀਤਾ ਜਿੱਥੇ ਮਰਜ਼ੀ ਘਰ ਬਣਾਤਾ।
ਹੂੰ
ਉੱਥੇ ਘਰ ਬਣੇ ਤੁਸੀਂ ਬਣਾ ਹੀ ਨਹੀਂ ਸਕਦੇ, ਸਿਰਫ ਸਰਕਾਰ ਡੈਡੀਕੇਟ ਕਰਦੀ ਆ ਕਿ ਇਸ ਸੜਕ ਦੇ ਉੱਤੇ ਜਾਂ ਇਸ ਏਰੀਆ ਦੇ ਵਿੱਚ ਅਗਲੇ ਸਾਲ ਦੇ ਵਿੱਚ ਪੰਜਾਂ ਸਾਲਾਂ ਦੇ ਵਿੱਚ ਘਰ ਖਰੀਦ ਸਕਦੇ ਹੋ ਤੁਸੀਂ। ਸੋ ਉੱਥੇ ਜਿਹੜੇ ਪੰਜਾਬੀ ਲੋਕ, ਭਾਰਤੀ ਲੋਕ, ਬਾਕੀ ਮੁਲਕਾਂ ਦੇ, ਚਾਈਨਾ ਤੋਂ ਲੋਕ ਬਹੁਤ ਗਏ ਨੇ ਉੱਥੇ, ਪਾਕਿਸਤਾਨ ਤੋਂ ਬੜੇ ਗਏ ਨੇ।
ਹੂੰ
ਸੋ ਉਹ ਉੱਥੇ ਜਾ ਕੇ ਕੰਮ ਕਰਦੇ ਪਏ ਆ।
ਜੀ।
ਉਹਦੇ ਨਾਲ ਜਿਹੜੇ ਲੋਕਲ ਵਪਾਰ ਹੈ ਜਾਂ ਜਿਹੜਾ ਲੋਕਲ ਇਨਫਰਾਸਟ੍ਰਕਚਰ ਹੈ ਉੱਥੇ, ਉਹਦੇ ਉੱਤੇ ਪ੍ਰੈਸ਼ਰ ਪੈ ਰਿਹਾ ਕਿਉਂਕਿ ਉਹ ਹਾਲੇ ਇੰਨਾ ਡਿਵੈਲਪ ਨਹੀਂ ਹੋਇਆ।
ਹੂੰ
ਸੋ ਲੋਕਲ ਫੀਲ ਕਰਦੇ ਆ ਲੋਕ।
ਹੂੰ
ਤੁਹਾਨੂੰ ਬੜੀ ਹੈਰਾਨੀ ਦੀ ਗੱਲ ਹੋਏਗੀ, ਮੈਂ ਸ਼ਾਇਦ ਕੱਲ੍ਹ ਵੀ ਪ੍ਰੋਗਰਾਮ 'ਚ ਜ਼ਿਕਰ ਕੀਤਾ ਸੀ, ਉੱਥੇ ਇਸ ਤੋਂ ਪਹਿਲਾਂ ਵੀ ਵਿਰੋਧ ਹੋ ਚੁੱਕੇ ਹੋਏ ਆ ਔਰ ਉਹ ਲੋਕੀ ਕਿੰਨੇ ਤਕੜੇ ਨੇ, ਉਹ ਡੇ ਟਾਈਮ ਜਿਹੜਾ ਵਿਰੋਧ ਨਹੀਂ ਕਰਦੇ ਰਹੇ ਵੀ ਸੜਕਾਂ ਬੰਦ ਕਰ ਦਿਓ, ਆਹ ਕਰ ਦਿਓ।
ਜੀ। ਹੂੰ
ਉਹਨਾਂ ਨੇ ਜਿਹੜਾ ਪਿਛਲਾ ਵਿਰੋਧ ਕੀਤਾ ਉਹ ਰਾਤ ਨੂੰ ਡੇਢ ਵਜੇ ਗਲੀਆਂ 'ਚ ਪ੍ਰੋਟੈਸਟ ਕਰਕੇ ਕੀਤਾ, ਰਾਤ ਨੂੰ ਜਿਹੜਾ ਉਹਨਾਂ ਨੇ ਪ੍ਰੋਟੈਸਟ ਕੀਤਾ।
ਹੂੰ
ਸੋ ਜਿਹੜੇ ਸਾਡੇ ਲੋਕ ਉੱਥੇ ਜਾ ਰਹੇ ਆ ਉਹਨਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਸਾਡੀ ਵੀ ਉੱਥੇ ਗੱਲ ਹੁੰਦੀ ਰਹਿੰਦੀ ਆ, ਪਰ ਫਿਰ ਵੀ ਕਿਉਂਕਿ ਇਹਨਾਂ ਸਥਿਤੀਆਂ ਦੇ ਵਿੱਚ ਕਿਤੇ ਕੋਈ ਨਾ ਕੋਈ ਸ਼ਰਾਰਤੀ ਹੋ ਜਾਂਦਾ, ਜਿਵੇਂ ਤੁਸੀਂ ਜ਼ਿਕਰ ਕੀਤਾ ਝੜਪਾਂ ਹੋਈਆਂ, ਤਾਂ ਉਸ ਮੌਕੇ ਤੇ ਹਰ ਇੱਕ ਨੂੰ ਜਿਹੜਾ ਉਹ ਆਪਣੇ ਆਪ ਨੂੰ ਸੇਫ ਰੱਖਣ ਦੀ ਲੋੜ ਹੈ।
ਹੂੰ
ਔਰ ਇਹਦੇ ਲਈ ਮੈਂ ਸਮਝਦਾ ਕਿ ਭਾਰਤ ਸਰਕਾਰ ਨੂੰ, ਕਿਉਂਕਿ ਆਪਣੇ ਆਪਣੇ ਨਾਗਰਿਕਾਂ ਲਈ ਪਿੱਛੋਂ ਆਪਣਾ ਦੇਸ਼ ਹੈ ਜਿਹੜਾ ਉਹ ਗੱਲ ਉਠਾਵੇ, ਉਹਨਾਂ ਦੀ ਸੁਰੱਖਿਅਤਾ ਸੁਰੱਖਿਅਤਾ ਲਈ, ਉਹਨਾਂ ਦੇ ਰੁਜ਼ਗਾਰ ਲਈ ਜਾਂ ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ ਉੱਥੇ ਉਹਨਾਂ ਨੂੰ ਸੁਰੱਖਿਅਤ ਰਹਿਣ ਲਈ, ਇੱਕ ਵਿਸ਼ਵਾਸ ਕਰਨ ਲਈ ਭਾਰਤ ਸਰਕਾਰ ਨੂੰ ਆਸਟ੍ਰੇਲੀਅਨ ਗਵਰਨਮੈਂਟ ਦੇ ਨਾਲ ਇਮੀਡੀਏਟਲੀ ਜਿਹੜਾ ਉਹ ਰਾਬਤਾ ਰੱਖਣਾ ਚਾਹੀਦਾ।
ਹੂੰ
ਬਾਕੀ ਮੁਲਕ ਵੀ ਜਿਹੜੇ ਆ ਉਹ ਕਰਨਗੇ ਤਾਂ ਕਿ ਉੱਥੋਂ ਦੇ ਲੋਕਾਂ ਦੇ ਵਿੱਚ ਇਹ ਡਰ ਖਤਮ ਹੋ ਸਕੇ ਕਿ ਜਿਹੜੇ ਬਾਹਰਲੇ ਲੋਕ ਆ ਰਹੇ ਨੇ ਉਹ ਉਹਨਾਂ ਲਈ ਖਤਰਾ ਨਹੀਂ, ਖਤਰਾ ਨਹੀਂ ਹੈਗੇ ਤੇ ਉੱਥੇ ਜਾ ਕੇ ਉੱਥੋਂ ਦੀ ਡਿਵੈਲਪਮੈਂਟ ਦੇ ਵਿੱਚ ਹਿੱਸਾ ਪਾ ਰਹੇ ਹੈਗੇ ਆ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।